ਜਿਹੜੀ ਤੁਸੀਂ ਵਧੀਆ ਗੱਲ ਕੀਤੀ ਹੈ, ਮੋਟਾਪਾ ਹਰ ਤੀਜੇ ਚੌਥੇ ਬੰਦੇ ਦੇ ਵਿੱਚ ਮੋਟਾਪਾ ਹੈਗਾ। ਤੇ ਪਰ ਕੋਈ ਵੀ ਇਕੱਲਾ ਜਿੰਮ ਲਾ ਕੇ ਜਾਂ ਇਕੱਲੇ ਕੋਈ ਪ੍ਰੋਡਕਟ ਲੈ ਕੇ, ਕਿਸੇ ਵੀ ਤਰ੍ਹਾਂ ਦੇ ਪ੍ਰੋਡਕਟ ਲੈ ਕੇ ਆਪਾਂ ਕਿਸੇ ਕੰਪਨੀ ਨੂੰ ਟਾਰਗੇਟ ਨਹੀਂ ਆਪਾਂ ਕਰ ਸਕਦੇ। ਕੋਈ ਵੀ ਪ੍ਰੋਡਕਟ ਲੈ ਕੇ ਜੇ weight ਆਪਾਂ ਘਟਾਉਂਦੇ ਆ ਤਾਂ ਉਹ ਬਹੁਤ ਗਲਤ ਹੈ, ਨੁਕਸਾਨਦਾਇਕ ਹੈ। ਉਹਦੇ ਵਾਸਤੇ ਤੁਹਾਨੂੰ ਆਪਣੀ ਡਾਈਟ ਦੇ ਪੋਰਸ਼ਨ ਕੰਟਰੋਲ ਕਰਨੇ ਪੈਣਗੇ। ਡਾਈਟ ਦੇ ਵਿੱਚ ਤੁਹਾਨੂੰ ਸਾਰੇ ਤੱਤ ਸ਼ਾਮਲ ਕਰਨੇ ਪੈਣਗੇ। ਫਰੂਟ, ਸਲਾਦ, ਯਾਨੀ ਕਿ ਫਾਈਬਰ, ਪ੍ਰੋਟੀਨ ਕਿੰਨਾ, ਉਹ ਸਾਰੇ ਤੱਤ ਸ਼ਾਮਲ ਕਰਨੇ ਪੈਣਗੇ। ਨਾਲ ਨਾਲ ਆਪਣਾ ਲਾਈਫ ਸਟਾਈਲ ਵੀ ਚੇਂਜ ਕਰਨਾ ਪਊਗਾ, ਥਾਟ ਪ੍ਰੋਸੈਸ ਚੇਂਜ ਕਰਨਾ ਪਊਗਾ, ਸਟ੍ਰੈਸ ਫਰੀ ਰਹਿਣਾ ਪਊਗਾ ਨਾਲ ਨਾਲ, ਤੇ ਨਾਲ ਨਾਲ ਥੋੜ੍ਹੀ ਬਹੁਤ ਐਕਸਰਸਾਈਜ਼, ਕੋਈ ਜੋਗਿੰਗ ਐਕਸਰਸਾਈਜ਼, ਕੋਈ ਵੀ ਫਿਜ਼ੀਕਲ ਐਕਟੀਵਿਟੀ ਨਾਲ ਨਾਲ ਆਪਣੀ ਬਹੁਤ ਸ਼ਾਮਲ ਕਰਨੀ ਪਊਗੀ ਤੇ ਇਹਨਾਂ ਚੀਜ਼ਾਂ ਨੂੰ ਆਪਣੀ ਲਾਈਫ ਸਟਾਈਲ ਦਾ ਪਰਮਾਨੈਂਟ ਹਿੱਸਾ ਬਣਾਉਣਾ ਪਊਗਾ। ਇਹ ਨਹੀਂ ਹੈਗਾ ਵੀ 3 ਮਹੀਨੇ ਕੋਈ ਪ੍ਰੋਡਕਟ ਲੈ ਲਿਆ, ਆਪਾਂ weight ਘਟਾ ਲਿਆ, ਪਰ ਜਦੋਂ ਤੁਸੀਂ ਪ੍ਰੋਡਕਟ ਛੱਡੋਗੇ ਤੁਹਾਡਾ ਬਾਊਂਸ ਬੈਕ ਹੋਏਗਾ, weight ਪਹਿਲਾਂ ਨਾਲੋਂ ਜ਼ਿਆਦਾ ਵੱਧ ਜਾਏਗਾ। ਪਲੱਸ ਉਹਨਾਂ ਦੇ ਸਾਈਡ ਇਫੈਕਟ ਬਹੁਤ ਜ਼ਿਆਦਾ ਨੇ। ਕੋਈ ਵੀ ਪ੍ਰੋਡਕਟ ਲੈਣੇ ਆਪਣੇ ਸਾਈਡ ਇਫੈਕਟ ਬਹੁਤ ਜ਼ਿਆਦਾ ਨੇ। ਇਸ ਕਰਕੇ ਸਹੀ ਤਰੀਕਾ ਇਹ ਹੈ ਵੀ ਆਪਣੀ ਡਾਈਟ ਤੇ ਲਾਈਫ ਸਟਾਈਲ ਦੋਨਾਂ ਨੂੰ ਮੈਨੇਜ ਕਰੋ, ਸਹੀ ਤਰੀਕੇ ਨਾਲ ਮੈਨੇਜ ਕਰੋ, ਤਾਂ ਕਿ ਤੁਸੀਂ ਮੋਟਾਪੇ ਤੋਂ ਤਾਂ ਛੁਟਕਾਰਾ ਪਾਓ ਹੀ ਪਾਓ, ਆਉਣ ਵਾਲੇ ਟਾਈਮ ਦੇ ਵਿੱਚ ਕੋਈ ਸਟੰਟ, ਕੋਈ ਬਾਈਪਾਸ, ਉਹਦੀ ਨੌਬਤ ਨਾ ਆਵੇ। ਇਸ ਲਈ ਜ਼ਰੂਰੀ ਹੈ ਵੀ ਥੋੜ੍ਹਾ ਜਿਹਾ ਅਵੇਅਰ ਹੋ ਕੇ, ਜਾਗਰੂਕ ਹੋ ਕੇ ਚੱਲੋ।